ਯੂਨੀਵਰਸਿਟੀ ਬਣਾਈ ਤੇ ਮੇਰੀ ਯੂਨੀਵਰਸਿਟੀ ਚੱਲ ਨਹੀਂ ਸੀ ਰਹੀ। ਜਿਹਨੂੰ ਬੰਦਾ ਜਾਣਦਾ ਹੋਵੇ, ਉਹਦੇ ਨਾਲ ਹੀ ਤੁਹਾਡਾ ਜੈਲਸ ਹੁੰਦਾ। ਇਹ ਮੇਰੇ ਨਾਲ ਹੀ ਤੁਰੇ ਸੀਗੇ। ਦੋ ਹਜ਼ਾਰ ਇੱਕ 'ਚ ਇਹਨਾਂ ਨੇ ਸਟਾਰਟ ਕੀਤਾ ਸੀ, ਲਵਲੀ ਵਾਲਿਆਂ ਨੇ।
ਹਾਂਜੀ,
ਇਹਨਾਂ ਦੀ ਯੂਨੀਵਰਸਿਟੀ ਬੜੀ ਚੰਗੀ ਚੱਲ ਰਹੀ, ਮੇਰੀ ਬੰਦ ਹੋਣ ਤੇ ਆਈ ਸੀ। ਮੈਂ ਬੜਾ ਜੈਲਸ ਕਰਦਾ ਸੀ। ਜਿਹਦੇ ਨਾਲ ਤੁਸੀਂ ਜੈਲਸ ਕਰਦੇ ਹੋ ਨਾ, ਉਹਨੂੰ ਮਿਲਣਾ ਸ਼ੁਰੂ ਕਰ ਦਿਓ, ਤੁਹਾਡਾ ਜੈਲਸ ਘਟ ਜਾਵੇਗਾ। ਮੈਂ ਜਾਂਦਿਆਂ ਕਿਹਾ, ਮੈਂ ਕਿਹਾ ਮਿੱਤਲ ਸਾਹਿਬ, ਮੈਂ ਕਿਹਾ ਤੁਸੀਂ ਮੈਂ ਜਦੋਂ ਫੋਨ ਕਰਾਂ ਚੱਕਿਆ ਕਰਨਾ। ਜਦੋਂ ਜੈਲਸ ਕਾਫੀ ਖਟ ਖਤਮ ਹੋ ਗਿਆ, ਮੈਂ ਉਹਨੂੰ ਕਨਵੋਕੇਸ਼ਨ ਤੇ ਚੀਫ ਗੈਸਟ ਬਣਾਇਆ।
ਆਪਣੀ ਯੂਨੀਵਰਸਿਟੀ 'ਚ।
ਹਾਂ ਹਾਂ,
ਇਹ ਵੀ ਸ਼ਾਇਦ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊਗਾ ਵੀ ਇੱਕ ਯੂਨੀਵਰਸਿਟੀ ਦਾ ਮਾਲਕ ਦੂਜੀ ਯੂਨੀਵਰਸਿਟੀ ਜਾਂਦਾ।
ਤਿੰਨੇ ਭਰਾ ਤਿੰਨੇ ਭਰਾ ਆਏ ਫਿਰ।
ਤੁਸੀਂ ਜੈਲਸ ਤੇ ਤਾਂ ਬਹੁਤ ਸੋਹਣੀ ਉਦਾਹਰਨ ਦਿੱਤੀ ਹੈ। ਗੁੱਸੇ ਨੂੰ ਤੁਸੀਂ ਕਿਵੇਂ ਸਟੱਡੀ ਕਰਦੇ ਹੋ? ਕੁਝ ਲੋਕਾਂ ਨੂੰ ਗੁੱਸਾ ਬਹੁਤ ਆਉਂਦਾ, ਗੁੱਸਾ ਮਨ 'ਚ ਪਾਲ ਕੇ ਰੱਖਦੇ ਆ, ਐਕਸ਼ਨ ਤੋਂ ਰਿਐਕਸ਼ਨ ਕਈ ਵਾਰ ਵੱਡਾ ਹੋ ਜਾਂਦਾ ਹੈ।
ਮੈਨੂੰ ਹੀ ਆਂਦਾ ਬੜਾ।
ਗੁੱਸੇ ਨੂੰ ਕਿਵੇਂ ਡਿਫਾਈਨ ਕਰੋ,
ਇਸ ਤੋਂ ਭੈੜੀ ਕੋਈ ਚੀਜ਼ ਨਹੀਂ। ਜਲਦੀ ਜਲਦੀ ਕਿਸੇ ਚੀਜ਼ ਨੂੰ ਬਹੁਤ ਤਾਰੀਫ ਨਾ ਕਰੋ ਤੇ ਐਕਸੈਪਟ ਵੀ ਨਾ ਕਰੋ। ਜਲਦੀ ਜਲਦੀ ਕਿਸੇ ਚੀਜ਼ ਨੂੰ ਨੋ ਤੇ ਨੈਵਰ ਵੀ ਨਾ ਕਰੋ। ਸਿਰਫ ਦੇਖੋ, ਸੋਚੋ ਤੇ ਸੋਚ ਕੇ ਮੂੰਹੋਂ ਕੁਛ ਨਾ ਕੱਢੋ।
ਆਬਜ਼ਰਵ ਕਰੋ? ਬਹੁਤ ਗਿਣਤੀ ਲੋਕ ਇਹ ਕਹਿੰਦੇ ਆ ਕਿ ਮੈਂ ਪੰਤਾਲੀ ਸਾਲ ਤੱਕ ਕੰਮ ਕਰੂੰਗਾ, ਬੱਚਿਆਂ ਲਈ ਪ੍ਰਾਪਰਟੀ ਬਣਾ ਕੇ, ਕੰਮ ਧੰਦੇ ਸੈੱਟ ਕਰਕੇ ਮੁੜ ਕੇ ਸ਼ਾਂਤਮਈ ਜ਼ਿੰਦਗੀ ਜਿਉਵਾਂਗੇ। ਤੁਹਾਡੇ ਮੁਤਾਬਕ ਸ਼ਾਂਤਮਈ ਜਿਹੜਾ ਜ਼ਿੰਦਗੀ ਹੈ ਜਾਂ ਸ਼ਾਂਤੀ ਸ਼ਬਦ ਹੈ, ਉਹ ਲਾਈਫ ਦੇ ਅੰਦਰ ਐਗਜ਼ਿਸਟ ਕਰਦਾ ਹੈ?
ਕਿ ਇੱਕ ਨੌਕਰੀ ਪੇਸ਼ਾ ਬੰਦਾ ਜਿਹੜਾ ਕਿ ਸਿਰਫ ਸਹੀ ਵੀ ਗੌਰਮੈਂਟ ਦੀ, ਪੈਨ ਵੀ ਗੌਰਮੈਂਟ ਦਾ ਤੇ ਕਾਗਜ਼ ਵੀ ਗੌਰਮੈਂਟ ਦਾ, ਉਹਨੂੰ ਤੇ ਥੋੜੀ ਬਹੁਤੀ ਦਿਨ ਚੰਗੇ ਮਾੜੇ ਮਿਲ ਸਕਦੇ। ਬਿਜ਼ਨਸਮੈਨ ਜਿਹੜਾ ਬੰਦਾ ਵਾ, ਜਿਹੜਾ ਕਿ ਹਰ ਵੇਲੇ ਦਿਨ ਤਿੰਨ ਚਾਰ ਚਾਰ ਛੇ ਛੇ ਵਾਰੀ ਕੁਛ ਇਹੋ ਜਿਹੀਆਂ ਟਰਬਲਸ ਦੇਖਦਾ ਹੈ, ਉਹਨੂੰ ਸ਼ਾਂਤੀ ਦੀ ਚਾਹ ਨਹੀਂ ਹੋਣੀ ਚਾਹੀਦੀ। ਜਿੰਨਾ ਜਿਹੜਾ ਵੀ ਬੰਦਾ ਜ਼ਿੰਦਗੀ 'ਚ ਸ਼ਾਂਤੀ ਚਾਹੁੰਦਾ ਹੈ, ਉਹਨੂੰ ਅਸ਼ਾਂਤੀ 'ਚ ਰਹਿਣਾ ਸਿੱਖਣਾ ਚਾਹੀਦਾ। ਜਿਹਨੂੰ ਅਸ਼ਾਂਤੀ ਦੇ ਵਿੱਚ ਰਹਿਣਾ ਆ ਗਿਆ, ਉਹਨੂੰ ਸਮਝ ਲਓ ਹਮੇਸ਼ਾ ਹੀ ਸ਼ਾਂਤੀ ਮਿਲ ਜਾਏਗੀ।
ਪਰ ਚੰਨੀ ਸਾਹਿਬ, ਜ਼ਿੰਦਗੀ ਦੇ ਅਖੀਰਲੇ ਜਾਂ ਚੌਥੇ ਪੜਾਅ ਤੇ ਆ ਕੇ ਵਿਅਕਤੀ ਦੀਆਂ ਫੀਲਿੰਗਸ ਕੀ ਹੁੰਦੀਆਂ ਨੇ ਸੰਸਾਰ ਤੋਂ ਜਾਣ ਦੇ ਬਾਰੇ ਜਾਂ ਜ਼ਿੰਦਗੀ ਨੂੰ ਉਹ ਕਿਸ ਤਰ੍ਹਾਂ ਮੁਲਾਂਕਣ ਕਰਦਾ ਹੈ? ਤੁਹਾਡੇ ਹੁਣ ਥਾਟਸ ਕਿਸ ਤਰ੍ਹਾਂ ਦੇ ਆਉਂਦੇ ਨੇ?
ਮੈਂ ਇਹ ਸਮਝਦਾ ਵੀ ਜਿਨ੍ਹਾਂ ਚੀਜ਼ਾਂ ਤੇ ਤੁਹਾਡਾ ਕੰਟਰੋਲ ਨਹੀਂ ਆ, ਉਹਦੇ ਤੇ ਟਾਈਮ ਨਹੀਂ ਵੇਸਟ ਕਰਨਾ ਚਾਹੀਦਾ।
ਲੋਕ ਕਹਿੰਦੇ ਨੇ ਕਿ ਚੰਨੀ ਹੋਰਾਂ ਨੇ ਬੜੀ ਤਰੱਕੀ ਕੀਤੀ ਹੈ ਭਾਈ, ਬੜੇ ਸਫਲ ਹੋਏ ਆ। ਸਫਲਤਾ ਤੇ ਸਫਲ ਜੀਵਨ 'ਚ ਤੁਸੀਂ ਕੀ ਅੰਤਰ ਮਹਿਸੂਸ ਕਰਦੇ ਹੋ?
ਮੈਂ ਅੱਜ ਵੀ ਆਪਣਾ ਜਿਹੜੀ ਹੈ ਨਾ ਦੋ ਹਜ਼ਾਰ ਛੇ ਮਾਡਲ ਦੀ ਗੱਡੀ ਚਲਾਉਣਾ, ਮੇਰੀ ਪਿੱਠ ਬੜੀ ਦੁਖਦੀ ਹੈ। ਹੁਣ ਉੱਚੀਆਂ ਗੱਡੀਆਂ ਖੜੀਆਂ, ਮੈਂ ਉਹੀ ਚਲਾਉਣਾ ਇਸ ਕਰਕੇ ਕਿ ਮੇਰੀ ਪਿੱਠ ਹੋਰ ਦਰਦ ਹੋਵੇ ਤੇ ਮੈਂ ਸਵੇਰੇ ਜ਼ਿਆਦਾ ਐਕਸਰਸਾਈਜ਼ ਕਰਾਂ।
ਇਹਨੇ ਨਹੀਂ ਕਿਹਾ ਵੀ ਦੇਖੋ ਮੈਂ ਇੰਨਾ ਕੰਮ ਕਰਦਾ ਵਾਂ, ਮੈਂ ਉਹ ਕਰਦਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਪ੍ਰੋਬਲਮਸ ਨਹੀਂ ਕਿਹਾ ਇਹਨੇ। ਮੈਂ ਕਿਹਾ ਦੇਖ, ਨਾ ਮੈਂ ਅੱਜ ਤੇਰੇ ਵਾਸਤੇ ਕਰ ਰਿਹਾ, ਨਾ ਤੂੰ ਮੇਰੇ ਵਾਸਤੇ ਕਰ ਰਿਹਾ। ਤੂੰ ਆਪਣੇ ਵਾਸਤੇ ਕਰ ਰਿਹਾ, ਮੈਂ ਆਪਣੇ ਵਾਸਤੇ ਕਰ ਰਿਹਾ। ਹਾਲਾਂਕਿ ਮੈਂ ਕਿਹਾ ਬਜ਼ੁਰਗ ਇਹੀ ਕਹਿੰਦੇ ਆ ਵੀ ਮੈਂ ਆਪਣਾ ਇਸ ਵੇਲੇ ਔਲਾਦ ਲਈ ਕਰ ਰਿਹਾ।
ਔਲਾਦ ਲਈ ਕਰ।
ਮੈਂ ਬਿਲਕੁਲ ਨਹੀਂ ਕਹਿੰਦਾ, ਮੈਂ as a chairman, as a chancellor ਬਣਿਆ ਰਹਿਣਾ ਚਾਹੁੰਦਾ, ਇਸ ਲਈ ਮੈਂ ਕਰ ਰਿਹਾ, ਕਿਉਂਕਿ ਜੇ ਮੈਂ ਨਹੀਂ ਕੰਮ ਕੀਤਾ ਤੂੰ ਫਟ ਮੇਰੇ ਵਾਲੀ ਸੀਟ ਤੇ ਬੈਠਣਾ। ਠੀਕ ਹੈ, ਉਹ ਮੈਨੂੰ ਕਿਹਾ, ਮੰਨਿਆ।
ਜਿਹੜੇ ਸਮਾਜ ਦੇ ਅੰਦਰ ਜਿਹੜੇ ਬੰਦੇ ਰੋਲ ਮਾਡਲ ਹੋਣ, ਬੜੀਆਂ ਵੱਡੀਆਂ ਬੁਲੰਦੀਆਂ ਤੇ ਪਹੁੰਚੇ ਹੋਣ, ਟੱਬਰ ਕਿਉਂ ਨਹੀਂ ਸੀਰੀਅਸ ਲੈਂਦਾ?
ਦੇਖੋ ਗੱਲ ਇਹ ਹੈ, ਕਿਸੇ ਨੂੰ ਵੀ ਕਿਸੇ ਦੇ ਥੱਲੇ ਲੱਗਣਾ ਪਸੰਦ ਨਹੀਂ ਤੇ ਨਾ ਹੀ ਘਰਦਿਆਂ ਨੂੰ ਕਿਸੇ ਦੀ ਸਿਫਤ ਕਰਨਾ ਪਸੰਦ ਹੈ।
ਜੀ।
ਉਹ ਕਹਿੰਦੇ ਆ ਵੀ ਠੀਕ ਹੈ, ਇਹ ਕਿਤੇ ਹੋਰ ਭੂਏ ਨਾ ਚੜ੍ਹ ਜਾਵੇ ਕਿਤੇ।
ਸਾਰਾ ਰੌਲਾ ਇਸੇ ਗੱਲ ਦਾ।
ਉਹ ਜੇ ਕਿਸੇ ਨੇ ਮੈਨੂੰ ਛੋਟੀ ਜਿਹੀ ਗੱਲ ਕੱਢ ਦਿੱਤੀ ਜਾਂ ਮੇਰੀ ਇਨਸਲਟ ਕਰ ਦਿੱਤੀ, ਉਹ ਮੈਂ ਲੈ ਲਈ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਮਾਈਂਡ ਹੈ, ਅਸੀਂ ਲੋਕ ਕਈ ਵਾਰੀ ਕਈ ਚੀਜ਼ਾਂ ਵਾਪਸ ਕਰ ਦਿੰਦੇ ਹਾਂ, ਨਹੀਂ ਲੈਂਦੇ, ਲੇਕਿਨ ਜਿਹੜੀ ਚੀਜ਼ ਨਹੀਂ ਲੈਣੀ ਚਾਹੀਦੀ, ਉਹਦੀ ਗਾਲੀ ਜਾਂ ਕੁਛ ਹੈ, ਉਹ ਲੈ ਕੇ ਤੇ ਦਿਮਾਗ 'ਚ ਬਿਠਾਈ ਰੱਖਦੇ ਹਾਂ। ਉਹ ਚੀਜ਼ ਜਦੋਂ ਤੁਹਾਨੂੰ ਕੋਈ ਮਾੜਾ ਚੰਗਾ ਕਵੇ, ਉਸੇ ਵੇਲੇ ਮੋੜ ਦਿਓ ਉਹਨੂੰ, ਭਰਾਵਾ ਇਹ ਤੂੰ ਆਪਣੇ ਕੋਲ ਰੱਖ ਤੇ ਇਹ ਤੈਨੂੰ ਹੀ ਵਧੇ ਫੁੱਲੇ।
ਮੁਬਾਰਕ।